ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਪੰਜਾਬ ਫੈਕਟ ਦੇ ਉੱਤੇ। ਦੋਸਤੋ, ਅੱਜ ਤੁਹਾਨੂੰ ਇੱਕ ਚੰਡੀਗੜ੍ਹ ਦੀ ਐਸੀ ਕੋਠੀ ਬਾਰੇ ਦੱਸਾਂਗੇ ਜੋ ਕਿ ਕਦੇ ਖਾੜਕੂ ਸਿੰਘਾਂ ਦੀ ਠਾਹਰ ਰਿਹਾ ਕਰਦੀ ਸੀ ਤੇ ਉੱਥੇ ਕਿੰਨਾ ਖਤਰਾ ਹੁੰਦਾ ਸੀ। ਇੱਕ ਵਾਰ ਸਿੰਘ ਉੱਥੇ ਗਏ, ਪਹਿਲਾਂ ਹੀ ਪੁਲਿਸ ਦਾ ਜਿਹੜਾ ਹੈਗਾ ਪਹਿਰਾ ਉੱਥੇ ਲੱਗਿਆ ਹੋਇਆ ਸੀ। ਸੋ ਵੀਡੀਓ ਸਾਰੀ ਸੁਣਨ ਵਾਲੀ ਹੈ, ਇਹਨੂੰ ਸ਼ੇਅਰ ਜ਼ਰੂਰ ਕਰਿਓ। ਦਲਜੀਤ ਸਿੰਘ ਜੀ ਆਪਣੀ ਕਿਤਾਬ ਵਿੱਚ ਲਿਖਦੇ ਨੇ, ਕਹਿੰਦੇ ਵੀ ਇਹ ਗੱਲ ਸੰਨ ਉੱਨੀ ਸੌ ਨੱਬੇ ਦੇ ਆਸ-ਪਾਸ ਚੰਡੀਗੜ੍ਹ ਸੈਕਟਰ ਅਠਾਈ ਦੇ ਇੱਕ ਟਿਕਾਣੇ ਨਾਲ ਸੰਬੰਧਿਤ ਹੈ। ਅਵਤਾਰ ਸਿੰਘ ਹੋਰਾਂ ਨਾਲ ਚੰਡੀਗੜ੍ਹ ਦੇ ਰਹਿਣ ਵਾਲਾ ਇੱਕ ਨੌਜਵਾਨ ਵਿਦਿਆਰਥੀ ਜੁੜਿਆ ਹੋਇਆ ਸੀ, ਜਿਹਦਾ ਨਾਂ ਸ਼ਾਇਦ ਪ੍ਰਦੀਪ ਸਿੰਘ ਸੀ। ਉਸਨੇ ਸਿੰਘਾਂ ਦੇ ਲਈ ਸੈਕਟਰ ਅਠਾਈ ਵਿੱਚ ਇੱਕ ਉੱਪਰਲੀ ਮੰਜ਼ਲ ਵਾਲਾ ਹਿੱਸਾ ਕਿਰਾਏ ਤੇ ਲਿਆ ਹੋਇਆ ਸੀ। ਉਹ ਇੱਥੇ ਇਸ ਤਰ੍ਹਾਂ ਦਿਖਾਉਂਦਾ ਸੀ ਕਿ ਕਾਲਜ ਪੜ੍ਹਨ ਵਾਲੇ ਨਵੇਂ ਜ਼ਮਾਨੇ ਦੇ ਐਸ਼ਪ੍ਰਸਤ ਨੌਜਵਾਨ ਨੇ ਇੱਥੇ। ਇਹ ਕੋਠੀ ਕਿਸੇ ਬ੍ਰਿਗੇਡੀਅਰ ਦੀ ਸੀ, ਜਿਸ ਦਾ ਜਵਾਈ ਰਮੇਸ਼ ਇੰਦਰ singh ਆਈ ਏ ਐਸ ਅਫਸਰ ਸੀ। ਇਹ ਉਹੀ ਅਫਸਰ ਸੀ ਜਿਸ ਨੇ ਉੱਨੀ ਸੌ ਚੁਰਾਸੀ ਵੇਲੇ amritsar ਦੇ ਡੀ ਸੀ ਵਜੋਂ darbar sahib ਤੇ ਹਮਲੇ ਦੀ ਮਨਜ਼ੂਰੀ ਦਿੱਤੀ ਸੀ। ਉਸ ਤੋਂ ਪਹਿਲਾਂ ਵਾਲਾ ਡੀ ਸੀ ਗੁਰਦੇਵ ਸਿੰਘ ਬਰਾੜ ਹਮਲੇ ਦੀ ਮਨਜ਼ੂਰੀ ਨਾ ਦੇਣ ਕਾਰਨ ਛੁੱਟੀ ਤੇ ਚਲਿਆ ਗਿਆ ਸੀ। ਰਮੇਸ਼ ਇੰਦਰ ਸਿੰਘ ਦਾ ਨਾਂ ਸਿੰਘਾਂ ਦੇ ਨਿਸ਼ਾਨੇ ਉੱਤੇ ਸੀ, ਕਿਉਂਕਿ ਇਸ ਨੇ ਸਿੱਖ ਹੋ ਕੇ ਇੱਕ ਵੱਡਾ ਗੁਨਾਹ ਕੀਤਾ ਸੀ। ਇਹ ਮਕਾਨ ਕਿਰਾਏ ਤੇ ਲੈਣ ਦਾ ਇਹ ਮੰਤਵ ਸੀ ਕਿ ਉੱਥੇ ਰਹਿ ਕੇ ਇਹਦੇ ਬਾਰੇ ਹੋਰ ਜਾਣਕਾਰੀ ਮਿਲੇਗੀ। ਉਸ ਵਕਤ ਲੁਧਿਆਣਾ ਪੁਲਿਸ ਨੇ ਕਿਸੇ ਸੂਹ ਰਾਹੀਂ ਗੁਰਪ੍ਰੀਤ ਸਿੰਘ ਵਿਰਕ ਤੇ ਗੁਰਚਰਨ ਸਿੰਘ ਸੈਦਪੁਰ ਨੂੰ ਫੜ ਲਿਆ। ਸਾਨੂੰ ਕਿਸੇ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀਗੀ। ਮੈਂ ਕਿਸੇ ਜ਼ਰੂਰੀ ਕੰਮ ਲਈ ਚੰਡੀਗੜ੍ਹ ਅਵਤਾਰ ਸਿੰਘ, ਚਰਨਜੀਤ ਸਿੰਘ, ਰਜਿੰਦਰਪਾਲ ਸਿੰਘ ਤੇ ਨਵਨੀਤ ਸਿੰਘ ਕਾਦੀਆਂ ਨੂੰ ਮਿਲਣ ਆਇਆ। ਇਹ ਸ਼ਾਇਦ ਚੌਵੀ ਜਨਵਰੀ ਦੀ ਗੱਲ ਹੈ ਤੇ ਉਹਨਾਂ ਦਿਨਾਂ 'ਚ ਬਹੁਤ ਠੰਡ ਸੀ। ਇਹਨਾਂ ਸਿੰਘਾਂ ਨੂੰ ਪ੍ਰੋਫੈਸਰ ਰਜਿੰਦਰਪਾਲ ਸਿੰਘ ਬੁਲਾਰਾ ਦੀ ਪੰਦਰਾਂ ਸੈਕਟਰ ਵਾਲੀ ਠਾਹਰ ਤੇ ਮਿਲੇ ਤੇ ਸ਼ਾਮ ਨੂੰ ਅਵਤਾਰ ਸਿੰਘ ਨੇ ਕਿਹਾ ਕਿ ਤੁਹਾਨੂੰ ਮੈਂ ਰਮੇਸ਼ ਇੰਦਰ ਦੇ ਸਹੁਰੇ ਵਾਲਾ ਟਿਕਾਣਾ ਦਿਖਾ ਲਿਆਉਣਾ, ਹੋ ਸਕਦਾ ਵੀ ਉੱਥੇ ਡਾਕਟਰ ਪ੍ਰੀਤਮ ਸਿੰਘ ਸੇਖੋਂ ਵੀ ਮਿਲ ਜਾਵੇ। ਅਸੀਂ ਕੋਈ ਸ਼ਾਮ ਨੂੰ ਛੇ ਕੁ ਵਜੇ ਜਦੋਂ ਹਨੇਰਾ ਪੈ ਚੁੱਕਿਆ ਸੀ ਇਹ ਠਾਹਰ ਤੇ ਆਏ। ਅਵਤਾਰ ਸਿੰਘ ਯਾਮਾ ਮੋਟਰਸਾਈਕਲ ਚਲਾ ਰਿਹਾ ਸੀ ਤੇ ਮੈਂ ਪਿੱਛੇ ਬੈਠਾ ਸੀ। ਸਾਡੇ ਦੋਨਾਂ ਕੋਲ ਤੀਹ ਦੇ ਮੌਜਰ ਸਨ। ਉਹਨਾਂ ਦਿਨਾਂ ਵਿੱਚ ਕੈਟਾਂ ਦੀ ਬਹੁਤਾਤ ਕਾਰਨ ਅਸੀਂ ਹਨੇਰਾ ਹੋਣ ਤੋਂ ਬਾਅਦ ਹੀ ਕਿਸੇ ਨੂੰ ਮਿਲਦੇ ਸੀ ਜਾਂ ਜਗ੍ਹਾ ਬਦਲਦੇ ਸੀ। ਅਸੀਂ ਇੱਥੇ ਇਹਨਾਂ ਸਿੰਘਾਂ ਨੂੰ ਮਿਲਣਾ ਹੀ ਸੀ ਤੇ ਰਾਤ ਅਵਤਾਰ ਸਿੰਘ ਦੇ ਦੋਸਤ ਕੋਲ ਸੈਂਤੀ ਸੈਕਟਰ ਵਿੱਚ ਰਹਿਣਾ ਸੀ ਤੇ ਅਗਲੇ ਦਿਨ ਸਵੇਰੇ ਮੈਂ ਇੱਥੋਂ ਚਲੇ ਜਾਣਾ ਸੀ। ਅਗਲੇ ਦੋ ਤਿੰਨ ਦਿਨਾਂ ਵਿੱਚ ਅਵਤਾਰ ਸਿੰਘ ਹੋਰਾਂ ਦੇ ਜਥੇ ਨੇ ਇੱਥੇ ਚੰਡੀਗੜ੍ਹ ਵਿੱਚ ਜ਼ਰੂਰੀ ਕੰਮ ਨਿਬੇੜਨਾ ਸੀ। ਇਹ ਕੰਮ ਦੀ ਤਿਆਰੀ ਵਿੱਚ ਅਵਤਾਰ ਸਿੰਘ, ਪ੍ਰਦੀਪ ਸਿੰਘ ਹੈਪੀ ਤੇ ਗੁਰਪ੍ਰੀਤ ਸਿੰਘ, ਡਾਕਟਰ ਪ੍ਰੀਤਮ ਸਿੰਘ ਸ਼ਾਮਲ ਸਨ। ਉਸ ਵਕਤ ਸ਼ਾਇਦ ਅਤਰੀ ਡੀਆਈਜੀ ਸੀ ਤੇ ਇਹ ਲੁਧਿਆਣਾ ਬੈਂਕ ਮਾਂਜੇ ਦੀ ਤਫਤੀਸ਼ ਦਾ ਮੁਖੀ ਰਿਹਾ ਸੀ। ਜਿਨ੍ਹਾਂ ਲੋਕਾਂ ਨੂੰ ਇਹਨੇ ਤਫਤੀਸ਼ ਕੀਤਾ ਸੀ ਉਹਨਾਂ ਤੋਂ ਪਤਾ ਲੱਗਾ ਕਿ ਇਹ ਬੜਾ ਹੀ ਤਅੱਸਬੀ ਤੇ ਜ਼ਾਲਮ ਅਫਸਰ ਸੀ ਤੇ ਸਿੰਘਾਂ ਨੂੰ ਬਹੁਤ ਜਲੀਲ ਕਰਦਾ ਸੀ ਇਹ। ਅਵਤਾਰ ਸਿੰਘ ਹੋਰਾਂ ਨੇ ਇਸ ਦੀ ਪੂਰੀ ਘੋਖ ਕੀਤੀ ਤੇ ਦੇਖਿਆ ਕਿ ਹਰ ਰੋਜ਼ ਚੰਡੀਗੜ੍ਹ ਤੋਂ ਲੁਧਿਆਣੇ ਆਪਣੀ ਕਾਰ ਵਿੱਚ ਜਾਂਦਾ ਹੈ ਤੇ ਇਸ ਨਾਲ ਇੱਕ ਡਰਾਈਵਰ ਤੇ ਦੋ ਸਿਪਾਹੀ ਹੁੰਦੇ ਨੇ।
ਚੰਡੀਗੜ੍ਹ ਤੋਂ ਰੋਪੜ ਦੇ ਵਿਚਕਾਰ ਇਹਨਾਂ ਸਿੰਘਾਂ ਨੇ ਕਾਰ ਨਾਲ ਕਾਰ ਲਾ ਕੇ ਉਸ ਨੂੰ ਸੋਧਾ ਲਾਉਣਾ ਸੀ। ਉਸ ਦੀ ਪੂਰੀ ਤਿਆਰੀ ਹੋ ਚੁੱਕੀ ਸੀ। ਜਦੋਂ ਅਸੀਂ ਅਠਾਈ ਸੈਕਟਰ ਵਾਲੇ ਘਰ ਦੇ ਬੂਹੇ ਕੋਲ ਜਾ ਕੇ ਮੋਟਰਸਾਈਕਲ ਖੜਾਇਆ ਤਾਂ ਉੱਥੇ ਹਨੇਰਾ ਸੀ, ਸ਼ਾਇਦ ਹੁਣੇ ਹੀ ਬੱਤੀ ਗਈ ਸੀ। ਇਸ ਕੋਠੀ ਦੇ ਦੋ ਬੂਹੇ ਸਨ ਤੇ ਅਸੀਂ ਇੱਕ ਬੂਹੇ ਤੇ ਆ ਕੇ ਮੋਟਰਸਾਈਕਲ ਲਾਇਆ। ਹੌਲੀ ਦੇਣੇ ਬਾਰ ਖੋਲ੍ਹਿਆ ਤੇ ਬਿਨਾਂ ਆਵਾਜ਼ ਕੀਤਿਆਂ ਅੰਦਰ ਵੜੇ ਤੇ ਪੌੜੀਆਂ ਚੜ੍ਹਨ ਲੱਗ ਪਏ। ਪੌੜੀਆਂ ਚੜ੍ਹਦੇ ਮੈਨੂੰ ਅਜੀਬ ਜਿਹੀ ਘੁੱਟਣ ਮਹਿਸੂਸ ਹੋਈ ਤੇ ਮੇਰੇ ਦਿਲ ਨੇ ਕਿਹਾ ਵੀ ਇੱਥੋਂ ਛੇਤੀ ਨਿਕਲਣਾ ਚਾਹੀਦਾ ਹੈ। ਅਵਤਾਰ ਸਿੰਘ ਨੂੰ ਤਾਂ ਮੈਂ ਕੁਝ ਨਹੀਂ ਕਿਹਾ, ਪਰ ਆਪਣਾ ਹਥਿਆਰ ਕੱਢ ਲਿਆ। ਅਵਤਾਰ ਸਿੰਘ ਬਹੁਤ ਉੱਚੀ ਸੁਰਤ ਅਤੇ ਉੱਚੇ ਕਿਰਦਾਰ ਵਾਲਾ ਸਿੰਘ ਸੀ ਤੇ ਉਸ ਦਾ ਜੀਵਨ ਫੱਕਰਾਂ ਵਾਂਗ ਸੀ। ਉਹ ਬਿਨਾਂ ਕਿਸੇ ਪਰਵਾਹ ਉੱਪਰ ਚੜ੍ਹਦਾ ਗਿਆ ਤੇ ਦਰਵਾਜ਼ੇ ਕੋਲ ਗਿਆ ਤਾਂ ਦੇਖਿਆ ਕਿ ਬੰਦ ਹੈ। ਸਾਰੇ ਪਾਸੇ ਹਨੇਰਾ ਸੀ। ਉਸਨੇ ਇੱਕ ਗਮਲੇ ਦੇ ਥੱਲੇ ਹੱਥ ਮਾਰਿਆ ਜਿੱਥੇ ਚਾਬੀ ਰੱਖੀ ਜਾਂਦੀ ਸੀ, ਪਰ ਉੱਥੇ ਚਾਬੀ ਨਹੀਂ ਸੀ ਤੇ ਉਸ ਨੂੰ ਕੋਈ ਸ਼ੱਕ ਨਹੀਂ ਪਈ। ਉਸਨੇ ਮੈਨੂੰ ਦੱਸਿਆ ਕਿ ਚਾਬੀ ਇੱਥੇ ਹੋਣੀ ਚਾਹੀਦੀ ਸੀ ਤੇ ਇੱਕ ਬੱਤੀ ਬਲਦੀ ਹੋਣੀ ਚਾਹੀਦੀ ਸੀ। ਮੈਂ ਉਸ ਨੂੰ ਕੁਝ ਕਹੇ ਬਗੈਰ ਹੀ ਉਹਦੀ ਬਾਂਹ ਫੜ ਕੇ ਉਹਨੂੰ ਥੱਲੇ ਨੂੰ ਲੈ ਆਇਆ। ਇਹ ਕੋਠੀ ਬਹੁਤ ਵੱਡੀ ਸੀ, ਪਰ ਉਹਦੇ ਵਿੱਚ ਕੋਈ ਹਿਲਜੁਲ ਨਹੀਂ ਸੀ ਹੋ ਰਹੀ ਤੇ ਹਨੇਰਾ ਸੀਗਾ। ਉਸਨੇ ਕਿਹਾ ਕਿ ਬੜੀ ਅਜੀਬ ਗੱਲ ਹੈ, ਇੱਥੇ ਤਾਂ ਬਹੁਤ ਚਹਿਲ ਪਹਿਲ ਹੁੰਦੀ ਹੈ। ਮੈਂ ਕਿਹਾ ਕਿ ਆਪਾਂ ਹੁਣ ਇੱਥੋਂ ਚੱਲੀਏ, ਤੂੰ ਬਾਅਦ ਵਿੱਚ ਮਿਲ ਲਵੀਂ, ਮੈਨੂੰ ਕੁਝ ਠੀਕ ਨਹੀਂ ਲੱਗ ਰਿਹਾ। ਉਸਨੇ ਕੋਈ ਜਵਾਬ ਨਹੀਂ ਦਿੱਤਾ। ਉਹਨੇ ਮੋਟਰਸਾਈਕਲ ਰੋੜ ਕੇ ਮੋੜਿਆ ਤੇ ਅਗਾਂਹ ਲਿਜਾ ਕੇ ਚਾਲੂ ਕੀਤਾ। ਜਦੋਂ ਅਸੀਂ ਖੱਬੇ ਪਾਸੇ ਨੂੰ ਤੁਰਨ ਲੱਗੇ ਤਾਂ ਕੋਠੀ ਦੇ ਦੂਸਰੇ ਬੂਹੇ ਦੇ ਸਾਹਮਣੇ ਦਰਖਤਾਂ ਹੇਠ ਇੱਕ ਗੱਡੀ ਚੱਲਣ ਦੀ ਆਵਾਜ਼ ਹੋਈ ਤੇ ਉਸ ਦੀਆਂ ਬੱਤੀਆਂ ਜਗੀਆਂ ਤੇ ਫਿਰ ਬੰਦ ਹੋ ਗਈਆਂ। ਅਸੀਂ ਖੱਬੇ ਪਾਸੇ ਚਲੇ ਗਏ ਅਤੇ ਬੜੀ ਛੇਤੀ ਹੀ ਉਸ ਸੈਕਟਰ ਚੋਂ ਨਿਕਲ ਗਏ, ਪਰ ਮੈਨੂੰ ਉੱਥੇ ਇੰਜ ਲੱਗਿਆ ਸੀ ਜਿਵੇਂ ਕੋਈ ਬਹੁਤ ਵੱਡਾ ਖਤਰਾ ਹੋਵੇ। ਉਹ ਰਾਤ ਅਸੀਂ ਅਵਤਾਰ ਸਿੰਘ ਦੇ ਮਿੱਤਰ ਕੋਲ ਆਏ। ਉੱਥੇ ਸੌਣ ਲੱਗੇ ਮੈਂ ਅਵਤਾਰ ਸਿੰਘ ਨੂੰ ਕਿਹਾ ਕਿ ਤੁਸੀਂ ਖਿਆਲ ਰੱਖਿਓ। ਉਹ ਸਹਿਜੇ ਹੀ ਕਹਿੰਦਾ ਵੀ ਕੋਈ ਗੱਲ ਨਹੀਂ। ਸਵੇਰੇ ਸੱਤ ਕੁ ਵਜੇ ਅਵਤਾਰ ਸਿੰਘ ਦਾ ਦੋਸਤ ਮੈਨੂੰ ਮੋਹਾਲੀ ਤੋਂ ਬੱਸ ਤੇ ਚੜ੍ਹਾ ਗਿਆ ਤੇ ਇਹ ਮੇਰੀ ਅਵਤਾਰ ਸਿੰਘ ਪ੍ਰੋਫੈਸਰ ਰਜਿੰਦਰਪਾਲ ਸਿੰਘ ਬੁਲਾਰਾ ਨਾਲ ਆਖਰੀ ਮੁਲਾਕਾਤ ਸੀ। ਅਵਤਾਰ ਸਿੰਘ ਤੇ ਉਹਦੇ ਨਾਲ ਦੇ ਸਿੰਘ ਹੋਣ ਵਾਲੇ ਕੰਮ ਲਈ ਬਹੁਤ ਜੋਸ਼ ਵਿੱਚ ਸਨ। ਦੋ ਮਹੀਨੇ ਦੀ ਮਿਹਨਤ ਤੋਂ ਬਾਅਦ ਉਹਨਾਂ ਨੇ ਇੱਕ ਬੜਾ ਔਖਾ ਹਮਲਾ ਅਗਲੇ ਦੋ ਤਿੰਨ ਦਿਨਾਂ ਵਿੱਚ ਕਰਨਾ ਸੀ, ਪਰ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ। ਜਿਸ ਦਿਨ ਮੈਂ ਅਵਤਾਰ ਸਿੰਘ ਨਾਲ ਚੰਡੀਗੜ੍ਹ ਵਿੱਚ ਸਿੰਘਾਂ ਨੂੰ ਮਿਲ ਰਿਹਾ ਸੀ, ਉਸ ਵਕਤ ਗੁਰਪ੍ਰੀਤ ਸਿੰਘ, ਪ੍ਰਦੀਪ ਸਿੰਘ ਲੁਧਿਆਣੇ ਸ਼ਹਿਰ ਵਿੱਚ ਸੁਮੇਧ ਸੈਣੀ ਦੇ ਬੁੱਚੜਖਾਨੇ ਵਿੱਚ ਤਸ਼ੱਦਦ ਸਹਿ ਰਹੇ ਸਨ। ਅਗਲੇ ਦਿਨ ਅਵਤਾਰ ਸਿੰਘ ਮੋਰਿੰਡੇ ਤੋਂ ਫੜਿਆ ਜਾਂਦਾ ਹੈ। ਪ੍ਰੋਫੈਸਰ ਰਜਿੰਦਰਪਾਲ ਸਿੰਘ ਬੁਲਾਰਾ ਵੀ ਪੰਦਰਾਂ ਸੈਕਟਰ ਵਾਲੀ ਕੋਠੀ 'ਚੋਂ ਫੜੇ ਗਏ। ਇਹਨਾਂ ਵਿੱਚੋਂ ਪ੍ਰੋਫੈਸਰ ਰਜਿੰਦਰਪਾਲ ਸਿੰਘ ਬੁਲਾਰਾ, ਹੈਪੀ ਤੇ ਪ੍ਰਦੀਪ ਸਿੰਘ ਨੂੰ ਲੁਧਿਆਣੇ ਪੁਲਿਸ ਨੇ ਮੁਕਾਬਲਾ ਬਣਾ ਕੇ ਛੱਬੀ ਜਨਵਰੀ ਉੱਨੀ ਸੌ ਨੱਬੇ ਦੇ ਆਸ-ਪਾਸ ਸ਼ਹੀਦ ਕੀਤਾ। ਅਵਤਾਰ ਸਿੰਘ ਨੂੰ ਮਹੀਨੇ ਕੁ ਬਾਅਦ ਜਗਰਾਉਂ ਕੋਲ ਬੇਨਾਮ ਮੁਕਾਬਲਾ ਬਣਾ ਕੇ ਸ਼ਹੀਦ ਕੀਤਾ ਗਿਆ। ਗੁਰਪ੍ਰੀਤ ਸਿੰਘ ਬਾਰੇ ਜੋ ਜਾਣਕਾਰੀ ਬਾਅਦ ਵਿੱਚ ਮਿਲੀ, ਉਹ ਬਹੁਤ ਦੁਖਦਾਈ ਸੀ ਕਿ ਉਸ ਨੂੰ ਸਵਾ ਸਾਲ ਹਿਰਾਸਤ ਵਿੱਚ ਰੱਖਣ ਤੋਂ ਬਾਅਦ ਸੁਮੇਧ ਸੈਣੀ ਨੇ ਸ਼ਹੀਦ ਕੀਤਾ। ਪੁਲਿਸ ਰਿਮਾਂਡ ਦੌਰਾਨ ਇੱਕ ਰਾਤ ਨੂੰ ਇੰਸਪੈਕਟਰ ਮਨਮੋਹਨ ਸਿੰਘ ਤੇ ਗੁਰਮੀਤ ਪਿੰਕੀ ਗੱਲਾਂ-ਗੱਲਾਂ ਵਿੱਚ ਦੱਸਣ ਲੱਗ ਪਏ ਕਿ ਅਸੀਂ ਕਿੱਥੇ-ਕਿੱਥੇ ਤੇ ਕਿਵੇਂ-ਕਿਵੇਂ ਤੁਹਾਨੂੰ ਲੱਭਦੇ ਰਹੇ।
ਪੁਲਿਸ ਵਾਲੇ ਰਾਤ ਸਮੇਂ ਸ਼ਰਾਬ ਪੀ ਕੇ ਅਕਸਰ ਆਪਣੇ ਆਪ ਬਾਰੇ ਦੱਸਦੇ ਸਨ। ਮੇਰੇ ਫੜੇ ਜਾਣ ਤੱਕ ਲਹਿਰ ਦਾ ਦੌਰ ਖਤਮ ਹੋਣ ਕਰਕੇ ਵੀ ਉਹਨਾਂ ਵੇਲਿਆਂ ਦੇ ਮੁਕਾਬਲੇ ਘੱਟ ਸਤਰਕ ਸਨ ਉਹ। ਉਹਨਾਂ ਨੇ ਮੇਰੇ ਤੇ ਲਾਈਆਂ ਆਪਣੀਆਂ ਘਾਤਾਂ ਬਾਰੇ ਦੱਸਿਆ ਕਿ ਯਾਦ ਕਰ ਉਹ ਅਠਾਈ ਸੈਕਟਰ ਵਿੱਚ ਇੱਕ ਰਾਤ ਜਦੋਂ ਤੂੰ ਅਤੇ ਅਵਤਾਰ ਸਿੰਘ ਮੋਟਰਸਾਈਕਲ ਤੇ ਉਸ ਅੜਬ ਬ੍ਰਿਗੇਡੀਅਰ ਦੀ ਕੋਠੀ ਆਏ ਸਨ। ਮੈਨੂੰ ਕੁਝ ਯਾਦ ਨਹੀਂ ਸੀ ਆ ਰਿਹਾ ਤੇ ਫੇਰ ਉਹਨਾਂ ਨੇ ਤਰੀਕ ਦੱਸੀ ਤੇ ਕਿਹਾ ਕਿ ਉਹ ਫੌਜੀ ਰਮੇਸ਼ ਇੰਦਰ ਦਾ ਸਹੁਰਾ ਸੀ। ਹੁਣ ਮੈਨੂੰ ਬਿਲਕੁਲ ਸਭ ਕੁਝ ਯਾਦ ਆ ਗਿਆ ਕਿ ਕਿਸ ਤਰ੍ਹਾਂ ਮੈਂ ਤੇ ਅਵਤਾਰ ਸਿੰਘ ਪੌੜੀਆਂ ਚੜ੍ਹੇ ਤੇ ਕਿਸ ਤਰ੍ਹਾਂ ਮੈਨੂੰ ਉੱਥੇ ਬਹੁਤ ਅਜੀਬ ਤੇ ਦਿਲ ਦਬਾਉਣ ਵਾਲੀ ਘਟ ਘੁਟਣ ਮਹਿਸੂਸ ਹੋਈ ਤੇ ਮੈਂ ਅਵਤਾਰ ਸਿੰਘ ਨੂੰ ਉਸ ਬਾਰੇ ਸੁਚੇਤ ਵੀ ਕੀਤਾ ਸੀ। ਪੁਲਿਸ ਵਾਲਿਆਂ ਨੇ ਅੱਗੇ ਗੱਲ ਕੀਤੀ ਤੇ ਕਿਹਾ ਕਿ ਤੇਰੀ ਕਿਸਮਤ ਬਹੁਤ ਹੀ ਤੇਜ਼ ਰਹੀ ਹੈ, ਉਸ ਦਿਨ ਪਤਾ ਨਹੀਂ ਤੂੰ ਕਿਵੇਂ ਬਚ ਗਿਆ, ਬਚਣ ਦੀ ਕੋਈ ਸੰਭਾਵਨਾ ਨਹੀਂ ਸੀਗੀ ਤੇਰੀ। ਪੁਲਿਸ ਨੇ ਸਵੇਰੇ ਹੀ ਉੱਥੋਂ ਪ੍ਰਦੀਪ ਸਿੰਘ ਨੂੰ ਫੜ ਲਿਆ ਤੇ ਅਸੀਂ ਸਾਰੇ ਪਾਸਿਓਂ ਕੋਠੀ ਨੂੰ ਘੇਰਿਆ ਹੋਇਆ ਸੀ। ਅਸੀਂ ਤਿੰਨ ਗੱਡੀਆਂ ਵਿੱਚ ਕੋਠੀ ਤੋਂ ਬਾਹਰ ਦੀਆਂ ਸੜਕਾਂ ਤੇ ਖੜ੍ਹੇ ਸਾਂ। ਦੋ ਗੱਡੀਆਂ ਵਿੱਚ ਕਮਾਂਡੋ ਸਨ ਤੇ ਇੱਕ ਗੱਡੀ ਕੋਠੀ ਦੇ ਸਾਹਮਣੇ ਦਰਖਤਾਂ ਵਿੱਚ ਖੜ੍ਹੀ ਸੀ। ਕਾਲੇ ਸ਼ੀਸ਼ਿਆਂ ਵਾਲੀ ਉਸ ਮਰੂਤੀ ਵੈਨ ਵਿੱਚ ਤੁਹਾਡਾ ਸਾਥੀ ਕੈਟ, ਗੁਰਮੀਤ, ਪਿੰਕੀ, ਸੰਤ ਕੁਮਾਰ ਤੇ ਇੱਕ ਕਮਾਂਡੋ ਸੀ। ਉਹ ਗੱਡੀ ਨੂੰ ਇੰਸਪੈਕਟਰ ਸ਼ਮਸ਼ੇਰ ਸਿੰਘ ਗੁੱਡੂ ਚਲਾ ਰਿਹਾ ਸੀ। ਅਸੀਂ ਦੁਪਹਿਰ ਤੋਂ ਹੀ ਉੱਥੇ ਖੜ੍ਹੇ ਸੀ। ਕਹਿੰਦਾ ਪੁਲਿਸ ਵਾਲੇ ਨੇ ਕਿਹਾ ਵੀ ਸਾਡੇ ਲਈ ਦਿੱਕਤ ਇਹ ਆ ਗਈ ਕਿ ਉਹ ਅੜਬ ਬ੍ਰਿਗੇਡੀਅਰ ਰਮੇਸ਼ ਇੰਦਰ ਸਿੰਘ ਦਾ ਸਹੁਰਾ ਸੀ, ਇਸ ਕਰਕੇ ਅਸੀਂ ਉਸ ਨੂੰ ਕੁਝ ਕਹਿ ਨਹੀਂ ਸੀ ਸਕਦੇ। ਉਸ ਨੇ ਸਾਨੂੰ ਕੋਠੀ 'ਚੋਂ ਕੱਢ ਦਿੱਤਾ ਤੇ ਕਿਹਾ ਵੀ ਇੱਥੇ ਕੋਈ ਨਹੀਂ ਵੜਨਾ ਚਾਹੀਦਾ, ਇਸ ਕਰਕੇ ਅਸੀਂ ਅੰਦਰ ਨਹੀਂ ਬੈਠ ਸਕੇ। ਜੇਕਰ ਅਸੀਂ ਅੰਦਰ ਲੁਕੇ ਹੁੰਦੇ ਤਾਂ ਤੁਸੀਂ ਕਿਸੇ ਵੀ ਹਾਲਾਤ ਵਿੱਚ ਬਚ ਨਹੀਂ ਸੀ ਸਕਦੇ। ਅਸੀਂ ਸੈਣੀ ਸਾਹਿਬ ਨੂੰ ਉਹ ਬ੍ਰਿਗੇਡੀਅਰ ਬਾਰੇ ਦੱਸਿਆ, ਪਰ ਕੁਝ ਸਮਾਂ ਕੋਸ਼ਿਸ਼ ਕਰਨ ਤੋਂ ਬਾਅਦ ਉਹਨਾਂ ਨੇ ਵੀ ਕਿਹਾ ਕਿ ਇਹ ਕੋਈ ਆਮ ਬੰਦਾ ਤਾਂ ਹੈ ਨਹੀਂ ਤੇ ਉੱਤੋਂ ਪੱਕਾ ਫੌਜੀ ਹੈ ਇਹ, ਤੁਸੀਂ ਬਾਹਰ ਹੀ ਘੇਰਾ ਲਾ ਲਵੋ ਤੇ ਇਹਨੂੰ ਪਤਾ ਨਾ ਲੱਗੇ ਕਿ ਤੁਸੀਂ ਬਾਹਰ ਖੜ੍ਹੇ ਹੋ। ਇਸ ਕਾਰਨ ਘੇਰੇ ਵਾਲੇ ਕੰਮ 'ਚ ਥੋੜ੍ਹਾ ਫਰਕ ਪੈ ਗਿਆ। ਇੱਕ ਤਾਂ ਹਨੇਰੇ ਨੇ ਤੁਹਾਡੀ ਮਦਦ ਕੀਤੀ, ਦੂਜੀ ਉਸ ਬ੍ਰਿਗੇਡੀਅਰ ਨੇ ਤੇ ਤੀਜੀ ਮਿਹਰਬਾਨੀ ਗੁੱਡੂ ਨੇ ਕਰਤੀ। ਜਦੋਂ ਤੁਸੀਂ ਮੋਟਰਸਾਈਕਲ ਤੇ ਅੰਦਰ ਗਏ ਤਾਂ ਉਦੋਂ ਸਾਡੇ ਬੰਦੇ ਨੇ ਅਵਤਾਰ ਸਿੰਘ ਨੂੰ ਪਛਾਣ ਲਿਆ ਸੀ, ਪਰ ਹਨੇਰੇ ਕਰਕੇ ਦੂਸਰੇ ਬੰਦੇ ਬਾਰੇ ਕੁਝ ਪਤਾ ਨਾ ਲੱਗਾ। ਅਸੀਂ ਪੂਰੀ ਤਰ੍ਹਾਂ ਤਿਆਰ ਹੋ ਕੇ ਖੜ੍ਹੇ ਸੀ। ਜਦੋਂ ਤੁਹਾਡਾ ਮੋਟਰਸਾਈਕਲ ਤੁਰਨਾ ਸੀ ਤਾਂ ਅਸੀਂ ਉਸ ਵਿੱਚ ਗੱਡੀ ਦੀ ਟੱਕਰ ਮਾਰ ਕੇ ਤੁਹਾਨੂੰ ਸੁੱਟ ਲੈਣਾ ਸੀ ਤੇ ਤਿਆਰ ਖੜ੍ਹੇ ਕਮਾਂਡੋ ਨੇ ਇੱਕਦਮ ਕਾਬੂ ਕਰ ਲੈਣਾ ਸੀ। ਜਦੋਂ ਤੁਸੀਂ ਬਹੁਤ ਛੇਤੀ ਬਾਹਰ ਆ ਗਏ ਤੇ ਮੋਟਰਸਾਈਕਲ ਚਲਾਇਆ ਤਾਂ ਕਿਸੇ ਗੱਡੀ ਦੀਆਂ ਬੱਤੀਆਂ ਤੁਹਾਡੇ ਤੇ ਪਈਆਂ ਤਾਂ ਸਾਡੇ ਮੁਖਬਰ ਨੇ ਕਿਹਾ ਕਿ ਇਹ ਤਾਂ ਬਿੱਟੂ ਹੈ। ਇਹ ਸਾਡੇ ਲਈ ਬਹੁਤ ਵੱਡਾ ਝਟਕਾ ਸੀ ਜਿਸ 'ਚੋਂ ਅਸੀਂ ਕੁਝ ਸਮਾਂ ਨਿਕਲੇ ਹੀ ਨਹੀਂ। ਕਿਸੇ ਨੇ ਤੈਨੂੰ ਦੇਖਿਆ ਤਾਂ ਨਹੀਂ ਸੀਗਾ, ਪਰ ਤੁਹਾਡੀ ਦਹਿਸ਼ਤ ਬਹੁਤ ਸੀ। ਸੰਤ ਕੁਮਾਰ ਨੇ ਗੁੱਡੂ ਨੂੰ ਕਿਹਾ ਵੀ ਗੱਡੀ ਤੋਰ ਤੇ ਮਾਰ ਵਿੱਚ। ਉਹ ਘਬਰਾ ਗਿਆ। ਪਹਿਲਾਂ ਉਸ ਤੋਂ ਗੱਡੀ ਸਟਾਰਟ ਨਾ ਹੋਈ ਤੇ ਫਿਰ ਚੱਲ ਕੇ ਬੰਦ ਹੋ ਗਈ। ਐਨੇ ਚਿਰ ਵਿੱਚ ਤੁਸੀਂ ਮੋੜ ਮੁੜ ਗਏ। ਫਿਰ ਸਾਰਿਆਂ ਨੇ ਗੁੱਡੂ ਨੂੰ ਬਹੁਤ ਗਾਲਾਂ ਕੱਢੀਆਂ ਤੇ ਫਿਰ ਅਸੀਂ ਸੋਚਿਆ ਕਿ ਜੇ ਪਿੱਛੇ ਲੱਗੇ ਤਾਂ ਪੱਕਾ ਨਹੀਂ ਵੀ ਤੁਹਾਨੂੰ ਫੜ ਸਕਾਂਗੇ, ਪਰ ਤੁਹਾਨੂੰ ਸ਼ੱਕ ਜ਼ਰੂਰ ਪੈ ਜਾਵੇਗੀ। ਸਾਡੇ ਕੋਲ ਅਵਤਾਰ ਸਿੰਘ ਦਾ ਅਗਲੇ ਦਿਨ ਮੋਰਿੰਡੇ ਦਾ ਪਹੁੰਚਣ ਦਾ ਪਤਾ ਤਾਂ ਹੈਗਾ ਹੀ ਸੀ, ਜਿੱਥੇ ਉਸ ਨੂੰ ਜ਼ਰੂਰ ਆਉਣਾ ਸੀ। ਇਸ ਕਰਕੇ ਅਸੀਂ ਉੱਥੇ ਹੀ ਠੰਡੇ ਹੋ ਕੇ ਬੈਠੇ ਰਹੇ।
ਅਗਲੇ ਦਿਨ ਉੱਥੇ ਅਵਤਾਰ ਸਿੰਘ ਫੜਿਆ ਗਿਆ। ਬਾਅਦ ਵਿੱਚ ਜਦੋਂ ਵੱਡੇ ਅਫਸਰਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਸਾਰੇ ਬਹੁਤ ਔਖੇ ਤੇ ਮਾਯੂਸ ਹੋਏ। ਐਨੇ ਚਿਰ ਬਾਅਦ ਮੈਨੂੰ ਉਹ ਵਕਤ ਬਿਲਕੁਲ ਉਸੇ ਤਰ੍ਹਾਂ ਹੀ ਯਾਦ ਆ ਗਿਆ ਤੇ ਇਹ ਯਕੀਨ ਹੋਰ ਪੱਕਾ ਹੋ ਗਿਆ ਕਿ ਬਚਾਉਣ ਵਾਲਾ ਵੱਡਾ ਹੈ, ਜਿੰਨਾ ਚਿਰ ਕਿਸੇ ਦੇ ਵੀ ਸਾਹ ਲਿਖੇ ਨੇ ਉਸ ਨੂੰ ਜਿਉਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਦੋਸਤੋ, ਇਹ ਕਿੱਸਾ ਸੀ ਜਦੋਂ ਦਲਜੀਤ ਸਿੰਘ ਬਿੱਟੂ ਹੋਰੀ ਬਾਰ-ਬਾਰ ਬਚੇ ਸੀ, ਨਹੀਂ ਉਸੇ ਦਿਨ ਉਹਨਾਂ ਨੇ ਫੜਿਆ ਜਾਣਾ ਸੀ। ਸੋ ਐਸੇ ਤਰ੍ਹਾਂ ਦਾ ਕਿੱਸਾ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।